ਕੀ ਹੈ, ਅੱਗ ਇੱਕ ਸਾਧ ਸੰਗਤ ਵਰਤੋਂ ਵਿੱਚ ਆ ਗਈ, ਕੰਟਰੋਲ ਵਿੱਚ ਆ ਗਈ ਹੈ। ਜਦੋਂ ਪ੍ਰੈਸ ਵਿੱਚ ਪਾਈ ਤੇ ਉਸੇ ਭਖਦੀ ਹੋਈ ਅੱਗ ਦੇ ਨਾਲ ਹੁਣ ਹੱਥ ਨਹੀਂ ਸੜਦੇ ਐ। ਹੁਣ ਕੀ ਹੈ, ਹੁਣ ਸਾਧ ਸੰਗਤ ਉਹ ਕੱਪੜਿਆਂ ਦੇ ਵਲ ਕੱਢਦੀ ਪਈ ਹੈ, ਉਹ ਕੱਪੜਿਆਂ ਦੇ ਵਲ ਕੱਢਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਲੋਭ, ਲਾਲਚ, ਮੋਹ, ਅਹੰਕਾਰ, ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ, ਜਿਸ ਵਕਤ ਇਹਨਾਂ ਦੇ ਵਿੱਚੋਂ ਪਰਮਾਤਮਾ ਦਾ ਨਾਮ ਨਿਕਲ ਗਿਆ, ਭਾਵ ਰੱਬੀ ਭੈ ਖਤਮ ਹੋ ਗਿਆ, ਰੱਬੀ ਡਰ ਖਤਮ ਹੋ ਗਿਆ, ਫਿਰ ਇਹ ਅਹੰਕਾਰ ਉਸ ਸਾਧ ਸੰਗਤ ਭਖਦੇ ਹੋਏ ਕੋਲਿਆਂ ਦੀ ਤਰ੍ਹਾਂ ਹੈ। ਜੇ ਆਪਾਂ ਸਿੱਧਾ ਜਾ ਕੇ ਉਹਨੂੰ ਹੱਥ ਪਾ ਲਵਾਂਗੇ, ਉਹ ਕੋਲੇ ਸਾਨੂੰ ਸਾੜ ਦੇਣਗੇ। ਹੋਰ ਸੌਖਾ ਕਰ ਲਈਏ। ਹੁਣ ਸਾਧ ਸੰਗਤ ਅੱਜ ਮੰਨ ਕੇ ਚੱਲੋ ਕਰੰਟ ਹੈ, ਤਾਰਾਂ ਦੇ ਵਿੱਚ ਚੱਲ ਰਿਹਾ, ਤੇ ਜੇ ਕੋਈ ਜਾ ਕੇ ਸਿੱਧਾ ਹੀ ਤਾਰ ਨੂੰ ਹੱਥ ਪਾ ਲਵੇ, ਉਹਨੇ ਉਸੇ ਵਕਤ ਸਾੜ ਦੇਣਾ, ਖਤਮ ਕਰ ਦੇਣਾ ਹੈ। ਪਰ ਜੇ ਉਹੀ ਸਾਧ ਸੰਗਤ ਕਰੰਟ ਪ੍ਰੈਸ ਦੇ ਵਿੱਚ ਚਲੇ ਜਾਵੇ, ਹੈ ਤਾਂ ਉਹੀ ਚੀਜ਼ ਹੈ। ਤੇ ਹੁਣ ਸਾਧ ਸੰਗਤ ਉਸ ਕਰੰਟ ਨੂੰ ਆਪਾਂ ਵਰਤ ਸਕਦੇ ਹਾਂ, ਉਹਦੇ ਨਾਲ ਲਾਹਾ ਲੈ ਸਕਦੇ ਹਾਂ, ਉਹਦੇ ਨਾਲ ਕਿੰਨੇ ਕੰਮ ਕਰਦੇ ਹਾਂ ਆਪਾਂ। ਇਸੇ ਤਰ੍ਹਾਂ ਜੇ ਆਪਾਂ ਦੇ ਕੋਲ ਪਰਮਾਤਮਾ ਦਾ ਨਾਮ ਹੈ ਤੇ ਸਾਧ ਸੰਗਤ ਫਿਰ ਆਪਾਂ ਇਹਨਾਂ ਨੂੰ ਕੰਟਰੋਲ ਦੇ ਵਿੱਚ ਕਰਕੇ ਆਪਾਂ ਸਾਧ ਸੰਗਤ ਸੰਸਾਰ ਨੂੰ ਸੁਧਾਰ ਸਕਦੇ, ਪਰ ਜੇ ਵਿੱਚੋਂ ਨਾਮ ਨਿਕਲ ਗਿਆ ਤੇ ਸਾਡੇ ਲਈ ਇਹ ਜ਼ਹਿਰ ਬਣ ਜਾਣਗੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਫਿਰ ਜਿਹੜੇ ਸਾਡੇ ਇਹ ਕੀਤੇ ਹੋਏ ਕੰਮ ਕਿਸੇ ਅਰਥ ਨਹੀਂ ਸਾਧ ਸੰਗਤ। ਇਹ ਸੀ ਸਾਧ ਸੰਗਤ ਇਹਦੇ ਅੰਤਰੀ ਵੀ ਅਰਥ। ਜੇ ਆਪਾਂ ਬਾਹਰੀ ਵੀ ਗੱਲ ਕਰੀਏ ਤੇ ਸਾਧ ਸੰਗਤ ਮੈਂ ਇੱਕ ਬੇਨਤੀ ਕਰਨ ਲੱਗੇ, ਆਪ ਜੀ ਧਿਆਨ ਵਿੱਚ ਰੱਖਿਓ, ਸਿਰਫ ਸਮਝਾਉਣ ਵਾਸਤੇ ਹੈ। ਮੰਨ ਕੇ ਚੱਲੋ ਵੀ ਕੋਈ ਮਨੁੱਖ ਬਹੁਤ ਅਮੀਰ ਹੈ, ਉਹਦੇ ਕੋਲ ਬਹੁਤ ਪੈਸੇ ਆ, ਹਰ ਇੱਕ ਚੀਜ਼ ਸੁੱਖ ਸਹੂਲਤ ਉਹਦੇ ਕੋਲ ਹੈ, ਤੇ ਉਹ ਇਸ ਸੰਸਾਰ ਵਿੱਚ ਆਪਣਾ ਵਕਤ ਪੂਰਾ ਕਰਕੇ ਰੱਬ ਦੇ ਕੋਲ ਚਲਾ ਗਿਆ। ਤੇ ਸਾਧ ਸੰਗਤ ਹੁਣ ਇੱਕ ਪਾਸੇ ਪਰਮਾਤਮਾ ਬੈਠਾ, ਇੱਕ ਪਾਸੇ ਉਹ ਮਨੁੱਖ ਬੈਠਾ ਆ। ਤੇ ਪਰਮਾਤਮਾ ਨੂੰ ਆਖੇ ਵੀ ਆ ਤੇਰੇ ਨਾਲ ਹਿਸਾਬ ਕਰੀਏ। ਤੇ ਉਹ ਆਖੇ ਵੀ ਕਿਹੋ ਜਿਹਾ ਹਿਸਾਬ, ਤੁਸੀਂ ਮੈਨੂੰ ਕੀ ਦਿੱਤਾ ਸੀ? ਹਿਸਾਬ ਕਿਤਾਬ ਤਾਂ ਉੱਥੇ ਹੁੰਦਾ ਜਿੱਥੇ ਕੁਝ ਲਿਆ ਹੋਵੇ, ਕੋਈ ਦਿੱਤਾ ਹੋਵੇ। ਤੁਸੀਂ ਮੈਨੂੰ ਕੀ ਦਿੱਤਾ ਸੀ ਜਿਹੜਾ ਤੁਹਾਡੇ ਨਾਲ ਹਿਸਾਬ ਕਰਨਾ ਹੈ? ਤੇ ਸਾਧ ਸੰਗਤ ਫਿਰ ਗੁਰੂ ਸਾਨੂੰ ਦੱਸੇਗਾ ਵੀ ਤੂੰ ਕਹਿੰਦਾ ਦਿੱਤਾ ਕੁਝ ਨਹੀਂ ਹੈ, ਪਰਮਾਤਮਾ ਨੇ ਤੈਨੂੰ ਜਿਊਣ ਵਾਸਤੇ ਧਰਤੀ ਦਿੱਤੀ ਹੈ, ਤੈਨੂੰ ਸਾਹ ਲੈਣ ਵਾਸਤੇ ਹਵਾ ਦਿੱਤੀ ਹੈ।